ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਤ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠ ਕਰ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਹਾਂ। ਆਓ ਜੋ ਅੱਜ ਦਾ ਹੁਕਮਨਾਮਾ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਆਓ ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੀਏ। ਕੀ ਕਹਿੰਦੇ ਆ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਸ਼ਲੋਕ ਮਹਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਈ। ਮਹਾਰਾਜ ਜੀ ਕਹਿੰਦੇ ਔਖੀ ਹੈ ਸੱਚੇ ਗੁਰਾਂ ਦੀ ਚਾਕਰੀ, ਭਾਵ ਕਿ ਸੇਵਾ ਔਖੀ ਆ, ਇਸੇ ਕਰਕੇ ਹਰ ਕੋਈ ਕਰ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਬੰਦੇ ਨੂੰ ਆਪਣਾ ਸੀਸ ਸੌਂਪਣਾ ਪੈਂਦਾ ਅਤੇ ਆਪਣਾ ਆਪ ਮੇਟਣਾ ਪੈਂਦਾ। ਹਉਮੈ ਹੰਕਾਰ ਈਰਖਾ ਦਵਾਇਸ ਮੇਟਣੀ ਪੈਂਦੀ ਆ, ਫਿਰ ਸੇਵਾ ਹੁੰਦੀ ਆ। ਸ਼ਬਦ ਮਰੇ ਫਿਰ ਨਾ ਮਰੇ, ਤਾਂ ਸੇਵਾ ਪਵੈ ਸਭ ਥਾਏ। ਮਹਾਰਾਜ ਜੀ ਕਹਿੰਦੇ ਜੇਕਰ ਉਹ ਗੁਰਾਂ ਦੇ ਉਪਦੇਸ਼ ਦੁਆਰਾ ਜੀਵਤ ਭਾਵੇਂ ਮਰ ਜਾਵੇ, ਉਹ ਮੁੜ ਕੇ ਨਹੀਂ ਮਰਦਾ ਤੇ ਤਦ ਉਸ ਦੀ ਸਮੂਹ ਘਾਲ, ਘਾਲ ਕਹਿੰਦੇ ਨੇ ਸੇਵਾ ਨੂੰ, ਫਿਰ ਉਸ ਦੀ ਸੇਵਾ ਕਬੂਲ ਪੈ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ। ਪਾਰਸ ਪਰਸਿਆ ਪਾਰਸ ਹੋਵੈ, ਸੱਚ ਰਹੇ ਲਿਵ ਲਾਏ। ਮਹਾਰਾਜ ਜੀ ਕਹਿੰਦੇ ਪਾਰਸ ਨਾਲ ਲੱਗ ਕੇ ਪਾਰਸ ਹੋ ਜਾਂਦਾ ਹੈ। ਪਾਰਸ ਦੇ ਨਾਲ ਲੱਗ ਕੇ ਪਾਰਸ ਹੋ ਜਾਂਦਾ। ਪਾਰਸ ਉਹ ਚੀਜ਼ ਆ, ਸੱਤ ਚੀਜ਼ਾਂ ਨੂੰ, ਧਾਤਾਂ ਨੂੰ ਟੈਚਿੰਗ ਕਰ ਜਾਏ, ਉਹ ਪਾਰਸ ਸੋਨਾ ਬਣ ਜਾਂਦਾ ਹੈ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਪਾਰਸ ਨਾਲ ਲੱਗ ਕੇ ਉਹ ਪਾਰਸ ਬਣ ਜਾਂਦਾ ਹੈ। ਉਹ ਕੰਚਨ ਲੋਹਿਓ ਕਰੇ, ਲੋਹਾ ਕਰੇ ਸਮਾਨ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੱਚੇ ਸੁਆਮੀ ਨਾਲ ਪਿਆਰ ਅੰਦਰ ਜੁੜਿਆ ਰਹਿੰਦਾ ਹੈ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਹਿੰਦੇ ਜਿਸ ਲਈ ਧੁਰੋਂ ਹੀ ਇਸ ਤਰ੍ਹਾਂ ਲਿਖਿਆ ਹੋਇਆ ਹੈ, ਜਿਸ ਹੋਵੇ ਪੂਰਬ, ਜਿਸ ਪੂਰਬ ਹੋਵੇ ਲਿਖਿਆ ਤੇ ਸਤਿਗੁਰ ਮਿਲਿਆ ਏ। ਜਿਸ ਲਈ ਧੁਰੋਂ ਹੀ ਇਸ ਤਰ੍ਹਾਂ ਲਿਖਿਆ ਹੋਇਆ ਹੈ, ਉਸ ਨੂੰ ਸੁਆਮੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਆ ਕੇ ਮਿਲ ਪੈਂਦੇ ਹਨ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਜਿਸ ਬਖਸ਼ੇ ਸੋ ਪਵੈ ਥਾਏ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਲੇਖੇ ਪੱਤੇ ਦੁਆਰਾ ਸੇਵਕ ਆਪਣੇ ਸੁਆਮੀ ਨਾਲ, ਗੁੰਮ ਸੱਤਾ ਆਪਣੇ ਸੁਆਮੀ ਨਾਲ ਨਹੀਂ ਮਿਲ ਸਕਦਾ। ਮਹਾਰਾਜ ਜੀ ਕਹਿੰਦੇ ਜਿਸ ਨੂੰ ਸੁਆਮੀ ਬਖਸ਼ਦਾ ਹੈ ਉਹ ਕਬੂਲ ਪੈ ਜਾਂਦਾ ਹੈ, ਉਹ ਪ੍ਰਵਾਨ ਹੋ ਜਾਂਦਾ ਹੈ। ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਮਹਿਲ ਕੋ ਮਹਿਲ ਨਾ ਜਾਣਨੀ, ਮੂਰਖ ਆਪਣੇ ਸੁਆਏ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆਪਣੇ ਸਭੈ ਮਨੋਰਥ ਦੇ ਕੁਰਾਹੇ ਪਏ ਹੋਏ ਮੂਰਖ ਚੰਗੇ ਤੇ ਮੰਦੇ ਦੀ ਪਛਾਣ ਨਹੀਂ ਕਰਦੇ। ਗਲਤ ਰਸਤੇ ਪਏ ਹੋਏ, ਕੁਰਾਹੇ ਪਏ ਹੋਏ ਮਹਾਰਾਜ ਜੀ ਕਹਿੰਦੇ ਉਹ ਚੰਗੇ ਮੰਦੇ ਦੀ ਪਛਾਣ ਨਹੀਂ ਕਰਦੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਕੀ ਚੰਗਾ ਹੈ, ਕੀ ਮਾੜਾ ਹੈ। ਕੋਈ ਇਹ ਚੀਜ਼ ਬਾਰੇ ਖਿਆਲ ਨਹੀਂ ਕਰਦੇ। ਕੌਣ? ਜਿਹੜੇ ਗਲਤ ਰਸਤੇ ਪਏ ਹੋਏ ਨੇ, ਉਹਨਾਂ ਨੂੰ ਜਿੰਨਾ ਮਰਜ਼ੀ ਤੁਸੀਂ ਸਮਝਾ ਲਓ, ਉਹਨਾਂ ਦੇ ਖਾਨੇ ਦੇ ਵਿੱਚ ਗੱਲ ਨਹੀਂ ਪੈਂਦੀ ਹੈ, ਕਿਉਂਕਿ ਗਲਤ ਰਸਤੇ ਜਿਹੜਾ ਪਿਆ ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹਨੂੰ ਚੰਗਾ ਨਹੀਂ ਲੱਗਦਾ। ਮਹਾਰਾਜ ਜੀ ਕਹਿੰਦੇ ਪਾਪ ਭਾਵੇਂ ਬੁਰਾ ਹੈ, ਪਰ ਜਿਹੜੇ ਪਾਪੀ ਬੰਦੇ ਨੇ ਉਹਨਾਂ ਨੂੰ ਤਾਂ ਪਿਆਰਾ ਲੱਗਦਾ ਨਾ। ਸ਼ਰਾਬ ਭਾਵੇਂ ਬੁਰੀ ਆ, ਜਿਹੜੇ ਪੀਂਦੇ ਨੇ ਉਹਨਾਂ ਨੂੰ ਤਾਂ ਚੰਗੀ ਲੱਗਦੀ ਆ ਨਾ। ਸ਼ਰਾਬ ਭਾਵੇਂ ਬੁਰੀ ਆ, ਪਰ ਪੀਣ ਵਾਲਿਆਂ ਨੂੰ ਤਾਂ ਚੰਗੀ ਲੱਗਦੀ ਹੈ ਨਾ। ਤਾਂ ਗੁਰਮੁਖ ਪਿਆਰੇ ਮਹਾਰਾਜ ਜੀ ਕਹਿੰਦੇ ਜਿਤ ਪੀਤੇ ਮਤ ਦੂਰ ਹੋਏ, ਜਿਹਨੂੰ ਪੀ ਕੇ ਮਤ ਦੂਰ ਹੋ ਜਾਂਦੀ ਆ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਮੋਹਿ ਆਏ, ਆਪਣਾ ਪਰਾਇਆ ਨਾ ਪਛਾਣੀ। ਮਹਾਰਾਜ ਜੀ ਕਹਿੰਦੇ ਜਦੋਂ ਪੀਤੀ ਹੁੰਦੀ ਉਹਨੂੰ ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ। ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਇੱਥੇ ਵੀ ਧੱਕੇ ਪੈਂਦੇ ਨੇ ਤੇ ਉਹਨਾਂ ਨੂੰ ਫਿਰ ਅੱਗੇ ਵੀ ਧੱਕੇ ਹੀ ਪੈਂਦੇ ਨੇ। ਆਖੋ ਸਤਨਾਮ। ਗਲਤ ਰਸਤੇ ਪਏ ਹੋਏ ਨੂੰ ਜਿੰਨਾ ਮਰਜ਼ੀ ਸਮਝਾ ਲਈਏ, ਬੰਦਾ ਸਮਝਦਾ ਨਹੀਂ ਹੈ।
ਤਾਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸ਼ਬਦ ਚੀਨੇ ਤਾਂ ਮਹਿਲ ਲਹੇ, ਜੋਤੀ ਜੋਤ ਸਮਾਏ। ਜੇਕਰ ਉਹ ਨਾਮ ਦਾ ਸਿਮਰਨ ਕਰਨ, ਜੇਕਰ ਉਹ ਨਾਮ ਦਾ ਸਿਮਰਨ ਕਰਨ, ਤਦ ਉਹ ਪ੍ਰਭੂ ਦੀ ਪ੍ਰੀਤ, ਪ੍ਰਭੂ ਦੀ ਹਜ਼ੂਰੀ ਨੂੰ ਪ੍ਰਾਪਤ ਹੋ ਜਾਂਦੇ ਹਨ ਤੇ ਉਹਨਾਂ ਦਾ ਨੂਰ ਪਰਮ ਨੂਰ ਵਿੱਚ ਲੀਨ ਹੋ ਜਾਂਦਾ। ਭਾਵ ਕਿ ਉਹਨਾਂ ਦੀ ਆਤਮਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੀ ਆ। ਜਿਹੜੇ ਨਾਮ ਦਾ ਸਿਮਰਨ ਕਰਨ ਵਾਲੇ ਆ ਗੁਰਮੁਖ ਪਿਆਰਿਓ, ਉਹਨਾਂ ਦੀ ਜਿਹੜੀ ਆਤਮਾ ਹੁੰਦੀ ਹੈ ਨਾ, ਉਹ ਪਰਮਾਤਮਾ ਦੇ ਵਿੱਚ ਅਭੇਦ ਹੋਈ ਹੁੰਦੀ ਆ, ਉਹ ਪਰਮਾਤਮਾ ਦੇ ਨਾਲ ਮਿਲੇ ਹੁੰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਦਾ ਸੱਚੇ ਕਾ ਭਉ ਮਨ ਵਸੈ, ਤਾਂ ਸਭਾ ਸੋਝੀ ਪਾਏ। ਜਦ ਸੱਚੇ ਸੁਆਮੀ ਦਾ ਡਰ ਹਮੇਸ਼ਾ ਲਈ ਉਹਨਾਂ ਦੇ ਅੰਦਰ ਆਤਮੇ ਟਿਕ ਜਾਂਦਾ ਹੈ, ਤਦ ਉਹ ਸਮੂਹ ਸਮਝ ਨੂੰ ਪ੍ਰਾਪਤ ਕਰ ਲੈਂਦੇ ਨੇ। ਜਿੰਨਾ ਚਿਰ ਬੰਦੇ ਦੇ ਅੰਦਰ ਪਰਮਾਤਮਾ ਦਾ ਡਰ ਨਹੀਂ ਹੈ, ਪਰਮੇਸ਼ਰ ਦਾ ਡਰ ਨਹੀਂ ਹੈ, ਓਨਾ ਚਿਰ ਉਹਨੂੰ ਸਮਝ ਪ੍ਰਾਪਤ ਨਹੀਂ ਹੁੰਦੀ ਹੈ। ਜਦ ਸੱਚੇ ਸੁਆਮੀ ਦਾ ਡਰ ਹਮੇਸ਼ਾ ਲਈ ਉਹਨਾਂ ਦੇ ਅੰਦਰ ਆਤਮੇ ਟਿਕ ਜਾਏ, ਤਦ ਹੀ ਉਹ ਸਮੂਹ ਸਮਝ ਨੂੰ ਪ੍ਰਾਪਤ ਕਰ ਲੈਂਦੇ ਨੇ। ਫਿਰ ਸਮਝ ਆ ਜਾਂਦੀ ਆ ਜਦੋਂ ਪਰਮੇਸ਼ਰ ਦਾ ਡਰ ਆ। ਤਾਂ ਗੁਰਮੁਖ ਪਿਆਰਿਓ, ਪਰਮੇਸ਼ਰ ਦੇ ਡਰ ਲੋਕ ਨਹੀਂ ਮੰਨਦੇ, ਰੱਬ ਤੋਂ ਨਹੀਂ ਡਰਦੇ। ਗੁਰੂ ਦੇ ਘਰ ਵਿੱਚ, ਆਪੋ ਆਪਣੇ ਘਰਾਂ ਵਿੱਚ ਤਾਂ ਸਾਰਿਆਂ ਦੀ ਚੱਲਦੀ ਆ, ਗੁਰੂ ਦੇ ਵੀ ਘਰ ਵਿੱਚ ਗੁਰੂ ਦੀ ਚੱਲਣੀ ਚਾਹੀਦੀ ਕਿ ਨਹੀਂ ਚੱਲਣੀ ਚਾਹੀਦੀ? ਸਾਰੇ ਆਪਾਂ ਲਾਈਵ ਦੇਸਾਂ ਵਿਦੇਸਾਂ ਦੇ ਵਿੱਚ, ਸੰਸਾਰ ਦੇ ਵਿੱਚ ਸੁਣ ਰਹੇ ਹਾਂ, ਗੁਰੂ ਦੇ ਘਰ ਵਿੱਚ ਗੁਰੂ ਦੀ ਚੱਲਣੀ ਚਾਹੀਦੀ ਕਿ ਨਹੀਂ ਚੱਲਣੀ ਚਾਹੀਦੀ? ਹਰ ਕੋਈ ਆਪਣੇ ਘਰ ਦੇ ਵਿੱਚ ਚਲਾਉਂਦਾ। ਆਪਣੇ ਘਰਾਂ ਦੇ ਵਿੱਚ ਆਪਾਂ ਜਦੋਂ ਪ੍ਰਸਾਦਾ ਛਕਦੇ ਹਾਂ, ਸਾਰੇ ਛਕਦੇ ਹਾਂ, ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਗਰੀਬ ਆ, ਰੋਟੀਆਂ ਸਭ ਨੂੰ ਪਰਮੇਸ਼ਰ ਨੇ ਦਿੱਤੀਆਂ ਨੇ। ਆਪਣੇ ਘਰਾਂ ਦੇ ਵਿੱਚ ਆਪਾਂ ਪ੍ਰਸਾਦਾ ਛਕਦੇ ਹਾਂ, ਜਦੋਂ ਪ੍ਰਸਾਦਾ ਥਾਲ ਦੇ ਵਿੱਚ ਪਾ ਕੇ ਬੈਠ ਕੇ ਛਕਦੇ ਆ ਨਾ ਘਰਾਂ ਦੇ ਵਿੱਚ, ਦੇਖਿਆ ਮੈਂ ਤਾਂ ਨਹੀਂ ਕੋਈ ਦੇਖਿਆ ਵੀ ਖੜਾ ਜਾਂ ਤੁਰਦਾ ਫਿਰਦਾ ਕੋਈ ਪ੍ਰਸਾਦਾ ਛਕਦਾ ਹੋਊਗਾ। ਜੇ ਖੜਾ ਵੀ ਹੋਊਗਾ ਤਾਂ ਜਾਂ ਮਾਂ ਜਾਂ ਪਿਓ ਉਹ ਜਿਹਦੀ ਟੋਕੋ, ਭਾਈ ਬੈਠ ਕੇ ਛਕ ਲਾ, ਖੜਾ ਕਿਉਂ ਛਕਦਾ ਪ੍ਰਸਾਦਾ? ਤੇਥੋਂ ਬੈਠਿਆ ਨਹੀਂ ਜਾਂਦਾ, ਬੈਠ ਕੇ ਛਕ। ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਗੁਰਮੁਖ ਪਿਆਰਿਓ, ਅਸੀਂ ਖੜ ਕੇ ਛਕਣ ਨੂੰ ਤਿਆਰ ਆ ਪ੍ਰਸਾਦਾ। ਉਲਟ ਹੋ ਗਿਆ ਨਾ ਕੰਮ, ਮਰਯਾਦਾ ਤੋਂ ਉਲਟ ਹੋ ਗਿਆ ਨਾ। ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਮਹਾਰਾਜ ਜੀ ਸਾਡੇ ਗੁਰੂ ਪਿਤਾ ਨੇ ਸਾਨੂੰ ਸਮਝਾਉਂਦੇ ਨੇ, ਜਿਵੇਂ ਸਾਡੇ ਮਾਤਾ ਪਿਤਾ ਸਾਨੂੰ ਸਮਝਾਉਂਦੇ ਨੇ ਨਾ, ਇਸੇ ਤਰ੍ਹਾਂ ਗੁਰੂ ਵੀ ਸਾਡੇ ਪਿਤਾ ਨੇ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਉਹ ਗੁਰੂ ਸਾਡਾ ਪਿਤਾ ਹੈ, ਅਸੀਂ ਉਹਦੇ ਸਾਰੇ ਬੱਚੇ ਆ। ਤਾਂ ਗੁਰਮੁਖ ਪਿਆਰਿਓ, ਗੁਰੂ ਵੀ ਸਾਨੂੰ ਫਿਰ ਸਮਝਾਉਂਦਾ, ਗੁਰੂ ਨੇ ਵੀ ਸਾਨੂੰ ਸੰਗਤ ਤੇ ਪੰਗਤ ਬਖਸ਼ੀ ਆ, ਸੰਗਤ ਵੀ ਬਖਸ਼ੀ ਆ, ਪੰਗਤ। ਤਾਂ ਗੁਰਮੁਖ ਪਿਆਰਿਓ, ਇਹ ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਸਾਹਿਬ ਜਾਰੀ ਹੋਏ ਹੋਏ ਨੇ। ਕੋਈ ਮਾੜੀ ਮੋਟੀ ਗੱਲ ਨਹੀਂ। ਅਕਾਲ ਤਖਤ ਸਾਹਿਬ ਜਿਹੜੀ ਉਲੰਘਣਾ ਕਰਦਾ ਨਾ, ਫਿਰ ਉਹਨਾਂ ਨੂੰ ਉੱਥੇ ਜਦੋਂ ਬੁਲਾਇਆ ਜਾਂਦਾ, ਫਿਰ ਸਜ਼ਾ ਮਿਲਦੀ ਹੈ। ਫਿਰ ਜਦੋਂ ਗੇੜੇ ਮਾਰਨੇ ਪੈਂਦੇ ਨੇ ਨਾ, ਫਿਰ ਬੰਦਾ ਪਛਤਾਉਂਦਾ ਵੀ ਗਲਤ ਕਰ ਲਿਆ ਕੰਮ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਸਾਹਿਬ ਜਾਰੀ ਹੋਏ ਹੋਏ ਨੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਕੋਈ ਕੁਰਸੀ, ਨਾ ਕੋਈ ਬੈਂਚ ਨਹੀਂ ਲੱਗਣਾ ਚਾਹੀਦਾ। ਜਿਹੜਾ ਲਾਏਗਾ ਉਹਨਾਂ ਗ੍ਰੰਥੀ ਸਿੰਘਾਂ ਤੇ ਜਾਂ ਕਮੇਟੀਆਂ ਤੇ ਕਾਰਵਾਈ ਕੀਤੀ ਜਾਣੀ ਹੈ। ਇਹ ਹੁਕਮਨਾਮਾ ਸਾਹਿਬ ਜਾਰੀ ਨੇ। ਆਪਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਵੱਡਾ ਬਣਾ ਕੇ ਹੁਕਮਨਾਮਾ ਸਾਹਿਬ ਲਾਵਾਂਗੇ। ਇਸੇ ਤਰ੍ਹਾਂ ਲੰਗਰਾਂ ਲੰਗਰਾਂ ਦੇ ਵਿੱਚ ਵੀ ਜਿਹੜਾ ਸਟੈਂਡਿੰਗ ਖਾਣਾ ਹੈ ਉਹ ਮਨਾਹੀ ਕੀਤੀ ਹੋਈ ਆ। ਗੁਰੂ ਘਰ ਦੇ ਵਿੱਚ ਪੰਗਤਾਂ ਦੇ ਵਿੱਚ ਹੀ ਲੰਗਰ ਛਕਿਆ ਜਾਵੇ। ਇਹ ਵੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਆ। ਉਹ ਸਾਡੀ ਸੁਪਰੀਮ ਪਾਵਰ ਆ ਅਕਾਲ ਤਖਤ ਦਾ। ਜਿਹੜਾ ਹੁਕਮਨਾਮਾ ਉੱਥੋਂ ਜਾਰੀ ਹੋ ਜਾਂਦਾ ਨਾ, ਉਹ ਫਿਰ ਸਾਰਿਆਂ ਨੂੰ ਮੰਨਣਾ ਪੈਂਦਾ, ਭਾਵੇਂ ਕੋਈ ਵੀ ਆ, ਵੱਡਾ ਛੋਟਾ ਜੋ ਵੀ ਆ। ਤਾਂ ਗੁਰਮੁਖ ਪਿਆਰਿਓ, ਵਿਚਾਰ ਚੱਲ ਰਹੀ ਸੀ। ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਦ ਸੱਚੇ ਸੁਆਮੀ ਦਾ ਡਰ ਹਮੇਸ਼ਾ ਲਈ ਉਹਨਾਂ ਦੇ ਅੰਦਰ ਆਤਮੇ ਟਿਕ ਜਾਂਦਾ ਨਾ, ਤਦ ਉਸ ਨੂੰ ਸਮਝ ਸੋਝੀ ਆ ਜਾਂਦੀ ਆ। ਜਦੋਂ ਪਰਮੇਸ਼ਰ ਦਾ ਡਰ ਨਹੀਂ ਹੈ, ਫਿਰ ਗੁਰਮੁਖ ਪਿਆਰੇ ਬੰਦਾ ਮਨ ਮਾਨੀਆਂ ਕਰਦਾ, ਗੁਰੂ ਦੇ ਹੁਕਮ ਤੋਂ ਉਲਟ ਚੱਲਦਾ। ਮਹਾਰਾਜ ਜੀ ਕਹਿੰਦੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਿਰ ਚੋਟਾਂ ਖਾਣੀਆਂ ਪੈਂਦੀਆਂ ਨੇ, ਉਹਨਾਂ ਨੂੰ ਫਿਰ ਦੁੱਖ ਸਹਾਰਨੇ ਪੈਂਦੇ ਨੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ। ਆਓ ਅੱਗੇ ਸੁਣੋ ਕੀ ਕਹਿੰਦੇ ਆ। ਸਤਿਗੁਰ ਆਪਣੇ ਘਰ ਵਰਤਦਾ, ਆਪੇ ਲਏ ਮਲਾਏ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਉਹਨਾਂ ਦੇ ਆਪਣੇ ਹਿਰਦੇ ਗ੍ਰਹਿ ਵਿੱਚ ਹੀ ਨਿਵਾਸ ਰੱਖਦੇ ਹਨ। ਵਾਹਿਗੁਰੂ ਪਰਮੇਸ਼ਰ ਆਪਣੇ ਉਹਨਾਂ ਦੇ ਹਿਰਦੇ ਵਿੱਚ ਨਿਵਾਸ ਰੱਖਦੇ ਹਨ ਅਤੇ ਆਪ ਹੀ ਉਹਨਾਂ ਨੂੰ ਉਹਨਾਂ ਦੇ ਸਾਈਂ ਦੇ ਨਾਲ ਮਿਲਾ ਦਿੰਦੇ ਹਨ। ਸਤਿਗੁਰ ਨਾਨਕ ਸਤਿਗੁਰ ਮਿਲਿਆ, ਸਭ ਪੂਰੀ ਪਈ ਜਿਸ ਨਾ ਕਿਰਪਾ ਕਰੇ ਰਜਾਏ। ਮਹਾਰਾਜ ਜੀ ਕਹਿੰਦੇ ਜਿਸ ਜਿਸ ਉੱਤੇ ਜਿਸ ਉੱਤੇ ਸੁਆਮੀ ਮਿਹਰ ਬਖਸ਼ਿਸ਼ ਕਰਦਾ ਹੈ, ਉਹ ਸੱਚੇ ਗੁਰਾਂ ਨੂੰ ਮਿਲ ਪੈਂਦਾ ਹੈ ਅਤੇ ਉਸ ਦੇ ਡਰ ਅਤੇ ਉਸ ਦੇ ਸਾਰੇ ਕੰਮ ਮਹਾਰਾਜ ਜੀ ਕਹਿੰਦੇ ਰਾਸ ਹੋ ਜਾਂਦੇ ਨੇ। ਆਖੋ ਸਤਨਾਮ। ਉਹਦਾ ਡਰ ਵੀ ਦੂਰ ਹੋ ਜਾਂਦਾ ਤੇ ਉਹਦੇ ਕੰਮ ਵੀ ਰਾਸ ਹੋ ਜਾਂਦੇ ਹਨ, ਜਿਸ ਉੱਤੇ ਵਾਹਿਗੁਰੂ ਪਰਮੇਸ਼ਰ ਦੀ ਮਿਹਰ ਹੈ। ਉਹਦੀ ਮਿਹਰ ਕੀ ਕਿਹਦੇ ਉੱਤੇ ਆ? ਜਿਹੜੇ ਉਹ ਭਾਈ ਉਹਦੇ ਨਾਮ ਜਪਦੇ ਨੇ, ਉਹਦੇ ਚਰਨਾਂ ਦੇ ਵਿੱਚ ਬਹਿੰਦੇ ਨੇ, ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਉੱਤੇ ਵਾਹਿਗੁਰੂ ਪਰਮੇਸ਼ਰ ਦਿਆਲੂ ਕਿਰਪਾਲੂ ਖੁਸ਼ ਹੋ ਜਾਂਦਾ ਹੈ, ਮਿਹਰਬਾਨ ਹੋ ਜਾਂਦਾ ਹੈ। ਫਿਰ ਉਹਨਾਂ ਦੇ ਕਾਰਜ ਸਾਰੇ ਰਾਸ ਹੋ ਜਾਂਦੇ ਨੇ। ਪੌੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮ ਹਰ ਮੁਖ ਕਹਤਿਆ। ਮਹਾਰਾਜ ਜੀ ਕਹਿੰਦੇ ਧੰਨ ਧੰਨ ਹੈ ਪ੍ਰਾਲਬਧ ਉਹਨਾਂ ਨੇਕ ਪੁਰਸ਼ਾਂ ਦੀ ਜੋ ਆਪਣੇ ਮੂੰਹ ਨਾਲ ਵਾਹਿਗੁਰੂ ਅਤੇ ਵਾਹਿਗੁਰੂ ਦੇ ਨਾਮ ਨੂੰ ਉਚਾਰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਧੰਨ ਹਨ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸਰਵਣੀ ਸੁਣਤਿਆ। ਮਹਾਰਾਜ ਜੀ ਕਹਿੰਦੇ ਧੰਨ ਧੰਨ ਹੈ ਪ੍ਰਾਲਬਧ ਉਹਨਾਂ ਨੇਕ ਬੰਦਿਆਂ ਦੀ ਜੋ ਆਪਣੇ ਕੰਨਾਂ ਨਾਲ ਵਾਹਿਗੁਰੂ ਦੀ ਮਹਿਮਾ ਸੁਣਦੇ ਨੇ। ਮਹਾਰਾਜ ਜੀ ਕਹਿੰਦੇ ਉਹ ਵੀ ਧੰਨ ਧੰਨ ਹਨ ਜਿਹੜੇ ਵਾਹਿਗੁਰੂ ਪਰਮੇਸ਼ਰ ਦੀ ਆਪਣੇ ਕੰਨਾਂ ਦੇ ਨਾਲ ਮਹਿਮਾ ਸੁਣਦੇ ਹਨ। ਹੋਰ ਕਿਹਨੂੰ ਧੰਨ ਕਿਹਾ ਮਹਾਰਾਜ ਜੀ ਨੇ? ਅੱਗੇ ਸੁਣੋ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਮਹਾਰਾਜ ਜੀ ਕਹਿੰਦੇ ਧੰਨ ਧੰਨ ਹਨ ਕਿਸਮਤ ਉਹਨਾਂ ਸ਼ੁਭ ਲੋਕਾਂ ਦੀ, ਸਾਧ ਜਨਾਂ ਦੀ, ਜੋ ਵਾਹਿਗੁਰੂ ਦਾ ਜਸ ਗਾਇਨ ਕਰਦੇ ਹਨ ਔਰ ਵਾਹਿਗੁਰੂ ਪਰਮੇਸ਼ਰ ਦਾ ਜਸ ਗਾਇਨ ਕਰਨ ਦੁਆਰਾ ਨੇਕ ਪੁਰਸ਼ ਹੋ ਜਾਂਦੇ ਹਨ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਣਤਿਆ। ਮਹਾਰਾਜ ਜੀ ਕਹਿੰਦੇ ਧੰਨ ਧੰਨ ਹੈ ਕਿਸਮਤ ਉਹਨਾਂ ਪਵਿੱਤਰ ਪੁਰਸ਼ਾਂ ਦੀ ਜੋ ਗੁਰੂਆਂ ਦੇ ਉਪਦੇਸ਼ ਤੇ ਅਮਲ ਕਰਕੇ ਮਨ ਨੂੰ ਜਿੱਤ ਲੈਂਦੇ ਨੇ। ਮਹਾਰਾਜ ਜੀ ਕਹਿੰਦੇ ਉਹ ਧੰਨ ਨੇ, ਉਹ ਧੰਨ ਧੰਨ ਹਨ। ਕੌਣ? ਜਿਹੜੇ ਗੁਰੂ ਦਾ ਉਪਦੇਸ਼ ਸੁਣ ਕੇ ਉਹਦੇ ਉੱਤੇ ਅਮਲ ਕਰਕੇ ਉਹ ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਜਿਹੜੇ ਗੁਰੂ ਦਾ ਉਪਦੇਸ਼ ਸੁਣ ਕੇ ਮੰਨ ਲੈਂਦੇ ਨੇ, ਜਿਹੜੇ ਕਮਾਉਂਦੇ ਨੇ ਬਈ ਭਾਈ ਗੁਰੂ ਆ ਕਹਿੰਦਾ ਹੈ, ਜਿਹੜੇ ਉਹ ਕਰਦੇ ਆ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਉਹ ਧੰਨ ਧੰਨ ਹਨ। ਆਓ ਲਾਸਟ ਪੰਕਤੀ ਸਰਵਣ ਕਰੋ। ਸਭ ਤੋਂ ਵੱਡੇ ਭਾਗ ਕਿਹਨਾਂ ਦੇ ਨੇ? ਸਾਰਿਆਂ ਤੋਂ ਵੱਡੇ।
ਮਹਾਰਾਜ ਜੀ ਦੱਸਦੇ ਨੇ, ਗੁਰੂ ਅਮਰਦਾਸ ਮਹਾਰਾਜ ਜੀ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ। ਕਿਹੜੇ ਗੁਰਸਿੱਖਾਂ ਦੀ ਗੱਲ ਕਰ ਰਹੇ ਨੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ? ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸਾਰਿਆਂ ਨਾਲੋਂ ਉੱਚੇ ਹਨ, ਸਾਰਿਆਂ ਨਾਲੋਂ ਉੱਚੀ ਹੈ ਕਿਸਮਤ ਗੁਰੂ ਦੇ ਸਿੱਖਾਂ ਦੀ, ਜਿਹੜੇ ਗੁਰਸਿੱਖ ਗੁਰੂ ਦੇ ਚਰਨੀ ਪੈਂਦੇ ਹਨ ਤੇ ਗੁਰੂ ਦੇ ਚਰਨੀ ਬੈਠ ਕੇ ਗੁਰਬਾਣੀ ਪੜ੍ਹਦੇ ਹਨ। ਸਾਰਿਆਂ ਤੋਂ ਵੱਡੇ ਭਾਗ ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦੇ ਹਨ। ਇਹ ਸੀ ਅੱਜ ਦਾ ਹੁਕਮਨਾਮਾ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਆਓ ਗੁਰੂ ਦੀ ਬਾਣੀ ਪੜ੍ਹੀਏ, ਗੁਰੂ ਦੇ ਨਾਮ ਨੂੰ ਜਪੀਏ, ਸਿਮਰਨ ਕਰੀਏ, ਸੇਵਾ ਕਰੀਏ, ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰੀਏ। ਤਾਂ ਗੁਰਮੁਖ ਪਿਆਰੇ ਸੱਚੇ ਪਾਤਸ਼ਾਹ ਮਹਾਰਾਜ ਜੀ ਹਾਜ਼ਰ ਨਾਜ਼ਰ ਨੇ। ਰੱਬ ਤੇਤੋਂ ਦੂਰ ਨਹੀਂ, ਪਰ ਤੇਰਾ ਵੀ ਕਸੂਰ ਨਹੀਂ। ਜਿਨ੍ਹਾਂ ਅੱਖਾਂ ਨਾਲ ਵੇਖਣਾ ਉਹਨਾਂ ਵਿੱਚ ਨੂਰ ਨਹੀਂ। ਉਹ ਨੂਰ ਕਿਵੇਂ ਆਏਗਾ? ਉਹ ਨੂਰ ਆਏਗਾ ਗੁਰਬਾਣੀ ਪੜ੍ਹ ਕੇ, ਉਹ ਨੂਰ ਆਏਗਾ ਗੁਰਬਾਣੀ ਸੁਣ ਕੇ ਤੇ ਸਿਮਰਨ ਕਰਕੇ। ਫਿਰ ਗੁਰਮੁਖ ਪਿਆਰਿਓ ਉਹ ਅੱਖਾਂ ਦੇ ਵਿੱਚ ਨੂਰ ਆਉਂਦਾ ਤੇ ਫਿਰ ਵਾਹਿਗੁਰੂ ਪਰਮੇਸ਼ਰ ਉਹਨਾਂ ਨੂੰ ਦਿਸਦਾ ਹੈ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਤੁਸੀਂ ਸਾਨੂੰ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਬਖਸ਼ਿਸ਼ ਕੀਤੇ ਆ। ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਆਓ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਸਾਰੇ ਗੱਜ ਵੱਜ ਕੇ ਬੋਲਿਓ ਜਾਪ ਦੇ ਵਿੱਚ ਸਾਰਿਆਂ ਨੇ ਭਾਈ ਉੱਚੀ ਆਪਣੀ ਰਸਨਾ ਨੂੰ ਬੋਲ ਕੇ ਪਵਿੱਤਰ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜਪੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੇਗ।